ਬਚਤ ਭਵਨ Fatehgarh Sahib ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਖਵੀਰ ਸਿੰਘ ਰਾਏ ਵੱਲੋਂ ਅਠਾਹਠ ਪਰਿਵਾਰਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਤਕਸੀਮ ਕੀਤੇ ਗਏ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਲੋੜਵੰਦਾਂ ਦਾ ਕਰਜ਼ਾ ਮੁਆਫ ਕਰਕੇ ਵੱਡੀ ਰਾਹਤ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਅਠਾਹਠ ਪਰਿਵਾਰਾਂ ਨੂੰ ਨੱਬੇ ਲੱਖ ਦੇ ਕਰੀਬ ਕਰਜ਼ਾ ਮਾਫੀ ਦੇ ਸਰਟੀਫਿਕੇਟ ਦਿੱਤੇ ਗਏ ਹਨ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਹਲਕਾ ਸ਼੍ਰੀ Fatehgarh Sahib ਵੱਲੋਂ ਔਰ ਸਾਰੇ ਸਾਥੀਆਂ ਵੱਲੋਂ। ਬਹੁਤ ਵੱਡੀ ਰਾਹਤ ਸਾਡੇ ਐਸਸੀ ਭਰਾਵਾਂ ਨੂੰ ਹੋਈ ਹੈ ਔਰ ਤਕਰੀਬਨ ਨੱਬੇ ਲੱਖ ਦੇ ਕਰੀਬ ਜਿਹੜਾ ਇਹ ਕਰਜ਼ੇ ਤੋਂ ਮੁਕਤੀ ਮਿਲੀ ਹੈ। ਇਹ ਬਹੁਤ ਸਾਲਾਂ ਤੋਂ ਜਿਹੜਾ ਕਰਜ਼ਾ ਚੱਲਿਆ ਹੁੰਦਾ ਸੀ ਸਾਡੇ ਸਾਥੀਆਂ ਤੇ ਔਰ ਉਹਨਾਂ ਨੂੰ ਹਮੇਸ਼ਾ ਜਦੋਂ ਨੋਟਿਸ ਜਾਂਦਾ ਸੀ, ਬਹੁਤ ਵੱਡਾ ਟੈਨਸ਼ਨ ਰਹਿੰਦੀ ਸੀ। ਅੱਜ ਇਹ ਟੈਨਸ਼ਨ ਤੋਂ ਮੁਕਤੀ ਮਾਨ ਸਰਕਾਰ ਨੇ ਦਿੱਤੀ ਹੈ ਔਰ ਮੈਂ ਧੰਨਵਾਦ ਕਰਦਾ ਸਮੁੱਚੇ ਹਲਕੇ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਵੱਡਾ ਇੱਕ ਕਾਰਜ ਕੀਤਾ ਹੈ। ਸਾਡੇ ਭਰਾਵਾਂ ਦੇਖੋ, ਘੱਟ ਤੋਂ ਘੱਟ ਜਿਹੜਾ ਹੈ ਅਠਾਸੀ ਅਠਾਸੀ ਹਜ਼ਾਰ ਅਠਾਸੀ ਸੌ ਛਿਆਲੀ ਔਰ ਜਿਹੜਾ ਵੱਧ ਤੋਂ ਵੱਧ ਹੈ ਗਿਆਰਾਂ ਲੱਖ ਇਕਵੰਜਾ ਹਜ਼ਾਰ, ਕਿਸੇ ਦਾ ਸੱਤ ਲੱਖ, ਕਿਸੇ ਦਾ ਛੇ ਲੱਖ, ਕਿਸੇ ਦਾ ਤਿੰਨ ਲੱਖ। ਸੋ ਇਹ ਬਹੁਤ ਵੱਡੀ ਰਾਹਤ ਹੈ ਸਾਡੇ ਭਰਾਵਾਂ ਨੂੰ ਔਰ ਬੜੇ ਸਾਲਾਂ ਤੋਂ ਉਡੀਕਦੇ ਸੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਮੰਗ ਤੇ, ਸਾਡੇ ਸਾਰੇ ਸਾਥੀਆਂ ਦੀ ਮੰਗ ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਪਰਿਵਾਰਾਂ ਨੂੰ ਇਹਦਾ ਲਾਭ ਮਿਲਿਆ ਜੀ?
ਸਰ, ਬਹੁਤ ਸਾਰੇ ਪਰਿਵਾਰ ਨੇ, ਤਕਰੀਬਨ ਕਿੰਨੇ ਨੇ, ਅਠਾਸੀ ਪਰਿਵਾਰ ਜਿਹੜੇ ਅੱਜ ਕਰਜ਼ਾ ਮੁਕਤ ਹੋਏ ਨੇ। ਤੁਸੀਂ ਗੱਲ ਲਾਭ ਦੀ ਗੱਲ ਨਾ ਕਰੋ, ਉਹਨਾਂ ਤੇ ਸਿਰ ਤੇ ਟੈਨਸ਼ਨ ਘਟੀ ਹੈ। ਕਿਸੇ ਦੇ ਸਾਢੇ ਗਿਆਰਾਂ ਲੱਖ ਵੀ ਸੀ, ਉਹਨਾਂ ਨੂੰ ਟੈਨਸ਼ਨ ਤੇ ਮੁਕਤ ਮਿਲੀ ਹੈ। ਮੈਂ ਸਾਰੀ ਸਾਡੇ ਸਾਥੀਆਂ ਨੂੰ, ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੋਈ ਹੋਰ ਪਰਿਵਾਰ ਵੀ ਹੈਗੇ ਨੇ ਜਿਹੜੇ ਕਿਸੇ ਕਾਰਨ ਰਹਿ ਗਏ ਹੋਣ?
ਜਿਹੜੇ ਰਹਿ ਗਏ ਇਸ ਸਕੀਮ ਦੇ ਵਿੱਚ, ਉਹ ਵੀ ਸਾਡੇ ਸੀ ਸਰਟੀਫਿਕੇਟ ਵੰਡੇ, ਕੋਈ ਆ ਨਹੀਂ ਸਕੇ ਕਿ ਕੋਈ ਸਰਵਿਸ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਘਰ ਪਹੁੰਚਾਵਾਂਗੇ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਵੇਂ ਪੰਜਾਬ ਸਰਕਾਰ ਦੀ ਸੇਵਾ 'ਚ ਲੱਗੀਆਂ, ਹੋਰ ਵੀ ਜਿਹੜੇ ਸਾਡੇ ਐਸਸੀ ਭਰਾਵਾਂ ਦੇ ਕੰਮ ਹੈ, ਉਹ ਪ੍ਰਾਇੋਰਟੀ ਤੇ ਮਾਨ ਸਰਕਾਰ ਕਰੂਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।